ਸਤਿ ਸ਼੍ਰੀ ਅਕਾਲ ਦਰਸ਼ਕੋ, ਅੱਜ ਦੀ ਵੀਡੀਓ ਲੈ ਕੇ ਆਏ ਆ ਇੱਕ ਨਵੀਂ ਰੈਸਪੀ ਲੈ ਕੇ, Punjabi Rarha Masala Mushroom। ਇਹ ਤੁਹਾਨੂੰ ਬਣਾ ਕੇ ਦਿਖਾਉਨੇ ਆ ਤੇ ਇਹਦੇ ਵਿੱਚ ਇਹ ਆ ਕਿ ਤੁਹਾਨੂੰ ਮਸ਼ਰੂਮ ਚਿੱਲੀ ਦਾ ਵੀ ਟੇਸਟ ਆਏਗਾ ਤੇ ਮਿਕਸ ਵੈਜ ਦਾ ਵੀ ਟੇਸਟ ਆਏਗਾ। ਆਜੋ ਫਿਰ ਬਣਾਈਏ। ਇਹ ਵੱਡੇ ਮਸ਼ਰੂਮ ਸੀ, ਜਿਹੜੇ ਵੱਡੇ ਆ ਉਹਨੂੰ ਚਾਰ ਸਲਾਈਸ ਵਿੱਚ ਕੱਟਤਾ, ਜਿਹੜੇ ਛੋਟੇ ਆ ਉਹਨੂੰ ਦੋ ਕਰ ਲਏ। ਟਮਾਟਰ ਲਏ ਦੋ, ਫਰੈਸ਼ ਬਿਲਕੁਲ। ਇਹਦੀ ਕਟਿੰਗ ਦੇਖ ਲਓ, ਇਹਨੂੰ ਇਸ ਤਰ੍ਹਾਂ ਕੱਟ ਨਹੀਂ ਮਾਰਨਾ, ਇਸ ਤਰ੍ਹਾਂ ਨਹੀਂ ਮਾਰਨਾ, ਜਿੱਥੇ ਵਿਚਾਲੇ ਇਹਦੇ ਬਣਿਆ ਹੁੰਦਾ ਇਹ, ਆਹ ਦੇਖੋ, ਆਹ ਚੀਜ਼ ਇੱਥੋਂ ਕੱਟ ਮਾਰਨਾ ਕਿ ਇਹ ਵੀ ਵਿੱਚ ਬਣਿਆ ਰਵੇ। ਅਦਰਕ ਲਿਆ, ਉਹਨੂੰ ਲੰਬਾ ਲੰਬਾ ਕੱਟ ਲਿਆ, ਥੋੜ੍ਹੇ ਅਦਰਕ ਨੂੰ ਇੱਦਾਂ ਕੱਟ ਲਿਆ, ਥੋੜ੍ਹਾ ਅਦਰਕ ਆਪਾਂ ਬਰੀਕ ਬਰੀਕ ਚੌਪ ਕਰ ਲਿਆ। ਲਸਣ ਲਿਆ, ਲਸਣ ਨੂੰ ਵੀ ਬਰੀਕ ਚੌਪ ਕਰ ਲਿਆ। ਤੇ ਇੱਧਰ ਅਸੀਂ ਪਿਆਜ਼ ਲਏ ਆ, ਪਿਆਜ਼ ਨੂੰ ਵੀ ਇਸ ਤਰ੍ਹਾਂ ਦੇ ਕੱਟ ਲਿਆ। ਸ਼ਿਮਲਾ ਮਿਰਚ ਲਈਆਂ ਤਿੰਨ, ਉਹਨੂੰ ਵੀ ਇੱਦਾਂ ਕੱਟ ਲਿਆ। ਤੇ ਇਹ ਆਪਾਂ ਕਰਦੇ ਹੁਣ ਸਟਾਰਟ। ਤੇ ਦੇਖੋ, ਤੇਲ ਰੱਖ ਲਿਆ, ਕਰੀਬ 50 ml ਦੇ ਕਰੀਬ ਤੇਲ ਰੱਖ ਲਿਆ। ਹੁਣ ਇਹਦੇ ਵਿੱਚ ਆਪਾਂ ਅੱਧਾ ਚਮਚ ਜੀਰਾ ਪਾਵਾਂਗੇ। ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਲਸਣ ਨੂੰ ਰੋਸਟ ਕਰਾਂਗੇ, ਲਸਣ ਦਾ ਕੱਚਾਪਨ ਨਾ ਆਵੇ ਵਿੱਚ, ਇਸ ਕਰਕੇ। ਅੱਧਾ ਮਿੰਟ ਰੋਸਟ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਜੋ ਅਦਰਕ ਸੀ ਕੱਟਿਆ ਬਰੀਕ ਤੇ ਲੰਬਾ, ਉਹ ਪਾਵਾਂਗੇ। ਗੈਸ ਬਿਲਕੁਲ ਮੀਡੀਅਮ ਰੱਖਣੀ ਹੈ। ਚਮਚ ਦਾ ਚੌਥਾ ਹਿੱਸਾ ਆਪਾਂ ਇਹ 'ਚ ਕਲੌਂਜੀ ਪਾਵਾਂਗੇ। ਹੁਣ ਆਪਾਂ ਜਿਹੜੇ ਸ਼ਿਮਲਾ ਮਿਰਚ ਤੇ ਪਿਆਜ਼ ਕੱਟੇ ਸੀ, ਹੁਣ ਆਪਾਂ ਇਹਦੇ 'ਚ ਪਾਵਾਂਗੇ।
2 ਮਿੰਟ ਲਈ ਇਹਨੂੰ ਰੋਸਟ ਕਰਾਂਗੇ। ਗੈਸ ਦਾ ਫਲੇਮ ਮੀਡੀਅਮ ਹੀ ਰੱਖਣਾ। 2 ਚਮਚ ਆਪਾਂ ਵਾਈਟ ਵਿਨੇਗਰ ਲਿਆ, ਹੁਣ ਇਹ 'ਚ ਪਾਵਾਂਗੇ 2 ਚਮਚ। ਸੋਇਆ ਸੌਸ ਆ, 2 ਚਮਚ ਆਪਾਂ ਸੋਇਆ ਸੌਸ ਪਾਵਾਂਗੇ। ਹੁਣ ਆਪਾਂ ਜਿਹੜੇ ਆਪਾਂ ਮਸਾਲੇ ਪਾਉਣੇ ਆ, ਹੁਣ ਮਸਾਲੇ ਪਾਵਾਂਗੇ। ਗਰਮ ਮਸਾਲਾ ਪਾਵਾਂਗੇ ਛੋਟੇ 2 ਚਮਚ। ਇਹ ਚਮਚ ਕਾਫੀ ਸਮਾਲ ਆ, ਟੀਸਪੂਨ ਨਹੀਂ ਕਹਿ ਸਕਦੇ, ਛੋਟੇ 2 ਚਮਚ। ਕਾਲੀ ਮਿਰਚ ਛੋਟਾ 1 ਚਮਚ, ਧਨੀਆ ਪਾਊਡਰ 2 ਚਮਚ, ਜੀਰਾ ਪਾਊਡਰ 1 ਚਮਚ, ਹਲਦੀ 2 ਚਮਚ ਛੋਟੇ, ਨਮਕ ਤੁਸੀਂ ਟੇਸਟ ਮੁਤਾਬਕ ਪਾ ਸਕਦੇ ਆ। ਅਸੀਂ ਇਹ ਛੋਟੇ ਚਮਚ ਜਿਹੜੇ ਆ ਦੋ ਪਾਏ। ਹੁਣ ਆਪਾਂ ਇਹਦੇ ਵਿੱਚ ਹੁਣ ਆਪਾਂ ਮਸ਼ਰੂਮ ਪਾਵਾਂਗੇ। ਆਪਾਂ ਇਹਦੇ ਵਿੱਚ ਛੋਟਾ 1 ਚਮਚ ਹਰੀਆਂ ਮਿਰਚਾਂ ਦਾ ਪਾਵਾਂਗੇ। ਟਮਾਟਰ ਵੀ ਜਿਹੜੇ ਕੱਟੇ ਉਹ ਹਜੇ ਨਹੀਂ ਪਾਉਣੇ, ਉਹ ਵੀ ਤੁਹਾਨੂੰ ਦੱਸਦੇ ਹਾਂ ਫਿਰ ਕਦੋਂ ਪਾਉਣੇ ਆ। ਪਹਿਲਾਂ ਇਹਨਾਂ ਨੂੰ ਆਪਾਂ ਪੂਰਾ ਰੋਸਟ ਕਰਾਂਗੇ। ਹੁਣ ਆਪਾਂ ਜਿਹੜੇ ਟਮਾਟਰ ਕੱਟੇ ਸੀ ਹੁਣ ਪਾਵਾਂਗੇ। ਇਹਨੂੰ ਕਰੀਬ 5 ਮਿੰਟ ਆਪਾਂ ਰੋਸਟ ਕਰ ਲਿਆ। ਹੁਣ ਆਪਾਂ ਟਮਾਟਰ ਪਾਵਾਂਗੇ। ਹੁਣ ਟਮਾਟਰ ਪਾ ਕੇ ਰੋਸਟ ਕਰਾਂਗੇ। ਉਹ ਦੇਖੋ, ਪਾਣੀ ਸਾਰਾ ਇਹਦਾ ਖਤਮ ਹੋ ਗਿਆ। ਗੈਸ ਇਸ ਕਰਕੇ ਤੇਜ਼ ਰੱਖਣਾ ਤਾਂ ਜੋ ਪਾਣੀ ਜਲਦੀ ਉੜ ਜਾਵੇ, ਸਬਜ਼ੀਆਂ ਗਲਣ ਨਾ। ਹੁਣ ਦੇਖੋ, ਖੜਵੀਆਂ ਖੜਵੀਆਂ ਰਹੀਆਂ ਇਹ, ਤੇ ਆਪਣੀ ਡਿਸ਼ ਬਣ ਕੇ ਹੋ ਗਈ ਹੈ ਤਿਆਰ।